ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਿੰਡਰ ਕਲਾਂ ਦੇ ਵਿੱਚ। ਭਿੰਡਰ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਹੈ ਮਿੱਤਰੋ। ਤੇ ਜਦੋਂ ਆਪਾਂ ਮੋਗੇ ਤੋਂ ਜਗਰਾਉਂ ਵਾਲੀ ਸਾਈਡ ਨੂੰ ਵੱਧਦੇ ਹਾਂ ਤਾਂ ਅੱਗੇ ਜਾ ਕੇ ਇੱਕ ਰਸਤਾ ਆਉਂਦਾ ਵਾ ਚੋਗਾਵਾਂ ਵਾਲਾ। ਚੋਗਾਵਾਂ ਤੋਂ ਕਪੂਰੇ ਤੇ ਕਪੂਰੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਭਿੰਡਰ ਕਲਾਂ ਪਿੰਡ ਦੇ ਵਿੱਚ ਆਉਂਦੀ। ਇਧਰੋਂ ਸ਼ਾਰਟਕਟ ਕਿੱਧਰ ਦੀ ਆ ਜਾਂਦੀ?
ਇਧਰੋਂ ਮੋਗੇ ਧਰਮਕੋਟ ਜਾਂ ਜਲਾਲਾਬਾਦ ਤੋਂ ਇੱਧਰ ਨੂੰ।
ਜਲਾਲਾਬਾਦ ਤੋਂ ਇਧਰ ਆ ਜਾਂਦੀ।
4 ਕਿਲੋਮੀਟਰ ਵਾਲਾ ਜਲਾਲਾਬਾਦ।
ਹਾਂ, ਠੀਕ ਆ। ਲੈ ਵੀ ਜਲਾਲਾਬਾਦ ਤੋਂ 4 ਕਿਲੋਮੀਟਰ ਦੀ ਦੂਰੀ ਪੈਂਦੀ ਆ ਸਾਰੀ ਇਸ ਪਿੰਡ ਨੂੰ। ਤੇ ਮੱਝ ਵਿਖਾਉਣੀ ਆ ਮਿੱਤਰੋ ਤੁਹਾਨੂੰ ਦੁੱਧੋਂ ਡਰਾਈ, ਕਿੰਨੇ ਚਿਰ ਦੀ ਗੱਭਣ ਆ, ਕੀ ਗੱਲਬਾਤ ਆ, ਕਿਹੜੇ ਸੀਮਨ ਤੋਂ ਗੱਭਣ ਆ। ਆਓ ਮਿਲਦੇ ਆ ਭਰਾ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਨੇੜੇ ਆ ਜੀ ਮਾੜਾ ਜਿਹਾ। ਹੋਰ ਠੀਕ ਠਾਕ ਆ ਭਰਾ ਮੇਰਾ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਘਰ ਪਰਿਵਾਰ ਬਾਈ?
ਸਾਰੇ ਠੀਕ ਠਾਕ ਹੈ ਜੀ।
ਠੀਕ ਹੈ ਵੀਰੇ, ਨਾਮ ਦੱਸੀ ਕਰਾਂ ਦੀ ਆਪਣਾ।
ਤਜਿੰਦਰ ਸਿੰਘ ਹੈ ਜੀ।
ਤਜਿੰਦਰ ਸਿੰਘ।
ਹਾਂਜੀ।
ਤਜਿੰਦਰ ਬਾਈ, ਮੈਂਹ ਫਿਰ ਕਿੰਨੇ ਚਿਰ ਦੀ ਗੱਭਣ ਆ?
ਇਹ ਜੀ 8 ਮਹੀਨਿਆਂ ਦੀ ਗੱਭਣ ਆ ਜੀ।
ਪੂਰੇ 8 ਮਹੀਨਿਆਂ ਦੀ?
ਹਾਂਜੀ, 8 ਮਹੀਨਿਆਂ ਦੀ ਗੱਭਣ ਆ, ਰੁਸਤਮ ਤੋਂ ਗੱਭਣ ਆ ਜੀ, ABC ਵੀਰਾਂ ਵਾਲੀ ਦਾ ਸੀਮਨ ਆ ਆਪਣੇ ਕੋਲੇ।
ਠੀਕ ਹੈ, ਰੁਸਤਮ ਤੋਂ ਗੱਭਣ ਆ, ਰੁਸਤਮ ਹਿੰਦ ਤੋਂ ਹਨਾ?
ਹਾਂ, ਨਹੀਂ, ਕੱਲੇ ਰੁਸਤਮ।
ਕੱਲੇ ਰੁਸਤਮ ਤੋਂ।
ABC ਦਾ ਇਹ ਸੀਮਨ ਆ ਜੀ ਵੀਰਾਂ ਵਾਲੀ ਦਾ।
ਠੀਕ ਹੈ ਵੀਰੇ।
50 26 ਦਾ।
ਠੀਕ ਹੈ ਵੀਰੇ, ਕਿੰਨਵਾਂ ਸੂਆ ਸੂਗੀ ਇਹ ਅਗਾਂ ਨੂੰ?
ਇਹ ਜੀ ਤੀਜੇ ਸੂਏ ਸੂਣਾ ਜੀ, ਘਰ ਦੀ ਮੱਝ ਆ ਆਪਣੇ।
ਘਰ ਦੀ ਮੱਝ, ਤੀਜੇ ਸੂਏ ਸੂ। ਦੁੱਧ ਕਿੰਨਾ ਕੁ ਦੇ ਦਿੰਦੀ ਬਾਈ?
ਦੁੱਧ ਬਾਈ ਨੇ 13 ਕਿਲੋ 14 ਕਿਲੋ ਤੱਕ ਦਿੱਤਾ ਆਪਣੇ ਕੋਲੇ ਆਪਦੀ ਸੇਵਾ ਤੇ।
ਆਪਦੀ ਸੇਵਾ ਤੇ ਹੈ।
ਆਪਾਂ ਇਸ ਕਰਕੇ ਵੇਚਦੇ ਹਾਂ, ਆਪਣੇ ਕੋਲੇ ਪਸ਼ੂ ਜ਼ਿਆਦੇ ਆ ਤੇ ਆਪਣੇ ਕੋਲੇ ਸੰਭਾਈ ਨੂੰ ਲੇਬਰ ਹੈ ਨਹੀਂਗੀ, ਲੇਬਰ ਦੀ ਦਿੱਕਤ ਦੇ ਕਰਕੇ ਵੇਚਦੇ ਆ।
ਠੀਕ ਆ। ਠੀਕ ਆ।
ਮੱਝ 'ਚ ਕੋਈ ਪ੍ਰੋਬਲਮ ਨਹੀਂ, ਘਰ ਦੀ ਮੱਝ ਆ ਦੋ।
ਠੀਕ ਆ ਵੀਰੇ। ਵੀ ਕਈ ਭਰਾ ਐ ਸੋਚ ਲੈਂਦੇ ਵੀ ਜਿਵੇਂ 7.5 8 ਮਹੀਨੇ ਵੀ ਭਾਰ ਪੂਰ ਦੀ ਸ਼ਿਕਾਇਤ।
ਨਾ, ਭਾਰ ਦੀ ਆਪਣੀ ਗਾਰੰਟੀ ਆ ਬਾਈ, ਵੀਡੀਓ ਦੇ ਵਿੱਚ ਵੀ ਕਹਿਣਾ ਮੈਂ, ਆਪਣੀ ਆਉਂਦੇ ਸੂਏ ਤੱਕਰ ਦੀ ਵੀ ਗਾਰੰਟੀ ਹੋਊ ਭਾਰ ਦੀ, ਥਣਾਂ ਦੀ, ਗੱਭਣ ਦੀ।
ਠੀਕ ਹੈ ਵੀਰੇ। ਬਸ ਠੀਕ ਆ ਬਈ, ਓਕੇ।
ਹਾਂ,
ਤੇ ਵੀਰੇ ਹੁਣ ਕੀ ਰੇਟ ਰੱਖਾਂਗੇ ਆਪਾਂ ਇਹਦਾ ਬਾਈ?
ਰੇਟ ਆਪਾਂ ਲੈਣ ਦੇਣ ਬਾਈ 67,000 ਰੁਪਏ ਡਿਮਾਂਡ ਕਰਦੇ ਹਾਂ।
67,000 ਰੁਪਏ ਲੈਣ ਦੇ, ਮਾਣ ਤਾਣ ਇਹਦੇ ਵਿੱਚ ਥੋੜਾ ਬਹੁਤਾ ਬਾਈ?
ਮਾਣ ਤਾਣ ਕਰਦੇ ਆ ਕਿਸੇ ਵੀਰ ਦਾ।
ਠੀਕ ਹੈ ਵੀਰੇ। ਆ ਮਾੜੀ ਵੀ ਨਹੀਂ ਬਾਈ, ਅਗਲੇ ਦੇ ਘਰੇ ਫੰਡਰ ਫੁੰਡਰ ਖੜੀ ਆ ਤੇ ਉਹ ਵੇਚ ਦਵੇ।
ਤੇ ਆਪਾਂ ਘਰੇ ਰੱਖਣ ਵਾਲੇ ਨੂੰ ਕੋਈ ਘਰੇ ਰੱਖਣ ਵਾਲੇ ਨੂੰ ਬਾਈ ਕੋਈ ਮਤਲਬ ਮਾੜੀ ਨਹੀਂ ਗੀ ਮੱਝ, ਕਿਉਂਕਿ ਆਪਾਂ ਕਿਸੇ ਕੱਟਿਆਂ ਵਾਲੇ ਵੀ ਹੁੰਦੇ, ਪਰ ਕੱਟਿਆਂ ਵਾਲੇ ਨੂੰ ਮੱਝ ਨਹੀਂ ਮੈਂ ਦੇ ਕੇ ਰਾਜੀ, ਆਪਾਂ ਘਰੇ ਰੱਖਣ ਵਾਲੇ ਨੂੰ ਪਹਿਲ ਤੇ ਦੇਣੀ ਬਾਈ।
ਤੇ ਵੀਰੇ ਤੋਰੀਏ ਮੰਡਿਆ ਖੁੱਡੇ ਨੂੰ ਬਾਈ, ਕੱਢੀ ਬਾਹਰ ਨੂੰ ਵੀਰੇ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, 8 ਮਹੀਨਿਆਂ ਦੀ ਗੱਭਣ ਆ, ਮਹੀਨੇ ਦੋ ਤੁਹਾਨੂੰ 1.5 ਮਹੀਨੇ ਹੀ ਸਾਂਭਣੀ ਪੈਣੀ ਆ ਦੋ, ਤੇ ਬਾਈ ਸੱਜਰ ਮੈਂਹ ਹੋ ਜਾਣੀ ਆ, ਕਿਉਂਕਿ ਆਉਂਦਾ ਕੁਛ ਨਹੀਂ ਅੱਜ ਕੱਲ੍ਹ। ਜੇ ਤੁਹਾਡੇ ਘਰੇ ਫੰਡਰ ਫੁੰਡਰ ਝੋਟੀ ਖੜੀ ਆ ਤੇ ਉਹਨੂੰ ਭੜਕਾ ਕੇ ਕੋਈ 10-20 ਹਜ਼ਾਰ ਪਾ ਕੇ ਬਈ ਮੈਂਹ ਦੀ ਮੈਂਹ ਬਣ ਜੂਗੀ। ਤੇ ਬਾਕੀ ਮੈਂਹ ਦਾ ਲਿਬਾਸ ਲਬੂਸ ਬਹੁਤ ਚੰਗਾ ਦੇਖ ਸਕਦੇ ਹੋ ਤੁਸੀਂ ਆਪ ਵੀ ਮਿੱਤਰੋ। ਦੇਖੋ ਬਾਡੀ ਬਣਤਰ ਵਾਲੀ ਮੈਂਹ ਆ, ਖੁੱਲੀ ਡੁੱਲੀ ਮੈਂਹ ਆ, ਕੋਈ ਛੋਟੀ ਮੈਂਹ ਨਹੀਂ ਕਹਿ ਸਕਦੇ। ਬਣਦੇ ਵੀਰੇ ਬਹੁਤ ਸੋਹਣਾ ਜਿਹੜਾ ਰੂਹਦਾਰੀ ਵਾਲਾ ਡਿਜ਼ਾਈਨ ਆ ਜਿੰਨਾ ਹੈਗਾ ਕਰਮ ਵਾਲੀ ਦਾ। ਪਿੰਡੇ ਪੁੰਡੇ ਤੇ ਸ਼ੈਨ ਜਿਹੜੀ ਬਹੁਤ ਆ ਵਧੀਆ, ਲੇਵੇ ਦਾ ਲਿਬਾਸ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਾ ਹੋਇਆ। ਬਾਕੀ ਹਜੇ ਬਾਈ ਆਹ ਵੇਖੋ ਤੁਸੀਂ ਲੇਵੇ ਦੀਆਂ ਵਲ ਢਿੱਲਾਂ ਕਿੰਨੀਆਂ, ਤਾਂ ਕੱਲ ਲੇਵਾ ਬਹੁਤ ਬਣਾਉਂਦੀ ਹੋਣੀ ਹੈ ਨਾ ਬਾਈ।
ਬਾਈ। ਲੇਵਾ ਪੂਰਾ ਐਨ ਫੁੱਲ ਆ, ਤੁਹਾਡੇ ਕੈਮਰੇ ਦੱਸਦੀ ਆ।
ਬਸ ਠੀਕ ਹੈ ਵੀਰੇ। ਤਜਿੰਦਰ ਬਾਈ ਨੰਬਰ ਦੱਸੀ ਕਰਾਂ ਦੀ ਵੀਰੇ।
ਨੰਬਰ ਆਪਣਾ ਹੈ ਬਾਈ 96535 42096, 96535 42096।
ਹਾਂ, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਹੈ ਵੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਆ ਭਿੰਡਰ ਕਲਾਂ, ਜ਼ਿਲ੍ਹਾ ਵਾ ਮੋਗਾ। ਧੰਨਵਾਦ, ਸ਼ੁਕਰੀਆ।